ਲਓ ਜੀ, ਉੱਚ ਅਦਾਲਤ High Court ਨੇ ਅੱਠ ਸਾਲ ਪਹਿਲਾਂ ਨੌਕਰੀ ਲੱਗੇ ਛੱਬੀ ਹਜ਼ਾਰ ਸਰਕਾਰੀ ਟੀਚਰਾਂ ਦੀ ਨੌਕਰੀ ਰੱਦ ਕਰ ਦਿੱਤੀ ਹੈ ਤੇ ਉਹਨਾਂ ਨੂੰ ਅੱਠ ਸਾਲ ਦੀ ਮਿਲੀ ਤਨਖਾਹ ਵੀ ਵਾਪਸ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਇਸ ਵੱਡੀ ਖਬਰ ਨੂੰ ਸ਼ੇਅਰ ਕਰਿਓ ਤੇ ਇਸ ਬਾਰੇ ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਵੱਡੀ ਖਬਰ ਹੈ, ਪੂਰੇ ਦੇਸ਼ ਵਿੱਚ ਲੋਕ ਹੈਰਾਨ ਹੋ ਰਹੇ ਨੇ ਔਰ ਬਹੁਤ ਵੱਡਾ ਝਟਕਾ ਹੈ ਉਹਨਾਂ ਛੱਬੀ ਹਜ਼ਾਰ ਸਰਕਾਰੀ ਟੀਚਰਾਂ ਦੇ ਲਈ ਜਿਹੜੇ ਦੋ ਹਜ਼ਾਰ ਸੋਲਾਂ ਦੇ ਵਿੱਚ ਭਰਤੀ ਕੀਤੇ ਗਏ ਸੀ। ਇਹ ਹੁਕਮ ਪੱਛਮੀ ਬੰਗਾਲ ਦੇ ਵਿੱਚ ਜਿਹੜੀ ਕਲਕੱਤਾ High Court ਹੈ ਉਸਨੇ ਜਾਰੀ ਕੀਤੇ ਨੇ, ਕਿਉਂਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਪੱਛਮੀ ਬੰਗਾਲ ਦੀ ਸਰਕਾਰ ਨੇ ਇੱਕ ਟੈਸਟ ਲੈ ਕੇ ਤੇ ਛੱਬੀ ਹਜ਼ਾਰ ਸਰਕਾਰੀ Teacher ਭਰਤੀ ਕੀਤੇ ਸੀਗੇ ਔਰ ਉਹਦੀ ਸ਼ਿਕਾਇਤ High Court ਦੇ ਵਿੱਚ ਕੀਤੀ ਹੋਈ ਸੀਗੀ। ਕੇਸ ਚੱਲ ਰਿਹਾ ਸੀਗਾ ਕਿ ਇਹ ਭਰਤੀ ਗੜਬੜੀ ਦੇ ਨਾਲ, ਘਾਲੇ ਮਾਲੇ ਨਾਲ ਕੀਤੀ ਗਈ ਹੈ ਤੇ High Court ਨੇ ਫਿਰ ਜਦੋਂ ਇਹ ਸਾਰੇ ਕੁਝ ਦੀ ਪੁਣਛਾਣ ਕਰਾਈ ਹੈ ਤਾਂ ਫਿਰ High Court ਨੇ ਉਹਨਾਂ ਛੱਬੀ ਹਜ਼ਾਰ ਟੀਚਰਾਂ ਦੀ ਨੌਕਰੀ ਹੀ ਰੱਦ ਕਰ ਦਿੱਤੀ ਹੈ ਤੇ ਅੱਠ ਸਾਲ ਜਿਹੜੀ ਤਨਖਾਹ ਉਹ ਲੈ ਚੁੱਕੇ ਸੀ ਉਹ ਵੀ ਵਾਪਸ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਨੇ। ਇਹ ਸਾਰੇ ਆਮ ਲੋਕਾਂ ਤੇ ਮੁਲਾਜ਼ਮਾਂ ਲਈ ਤੇ ਜਿਹੜੇ ਬੱਚੇ ਪੜ੍ਹ ਰਹੇ ਨੇ ਉਹਨਾਂ ਸਾਰਿਆਂ ਦੇ ਲਈ ਬਹੁਤ ਵੱਡੀ ਵਿਸ਼ੇਸ਼ ਤੇ ਖਾਸ ਖਬਰ ਹੈ, ਸੁਣਨ ਤੇ ਸਮਝਣ ਵਾਲੀ ਖਬਰ ਹੈ, ਕਿਉਂਕਿ High Court ਨੇ ਜਦੋਂ ਛੱਬੀ ਹਜ਼ਾਰ ਟੀਚਰਾਂ ਦੀ ਨੌਕਰੀ ਰੱਦ ਕੀਤੀ ਹੈ ਤਾਂ ਨਾਲ ਹੀ ਸੀਬੀਆਈ ਨੂੰ ਇਸ ਦੀ ਬਰੀਕੀ ਦੇ ਨਾਲ ਘੋਖ ਪੜਤਾਲ ਕਰਨ ਦੇ ਹੁਕਮ ਜਾਰੀ ਕੀਤੇ ਨੇ। ਨਾਲ ਹੀ ਕਿਹਾ ਕਿ ਜਿਹੜੇ ਅਧਿਕਾਰੀਆਂ ਨੇ ਇਹ ਭਰਤੀ ਕੀਤੀ ਸੀ ਉਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇ ਤੇ ਇਹ ਵੀ ਕਿਹਾ ਕਿ ਜੇਕਰ ਉਹਨਾਂ ਨੂੰ ਤੁਰੰਤ ਹਿਰਾਸਤ 'ਚ ਲੈਣਾ ਪਵੇ ਤਾਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਹਿਰਾਸਤ 'ਚ ਲੈ ਕੇ ਵੀ ਪੁੱਛਗਿੱਛ ਕੀਤੀ ਜਾਣੀ ਚਾਹੀਦੀ ਹੈ। High Court ਬਹੁਤ ਜ਼ਿਆਦਾ ਸਖਤ ਨਜ਼ਰ ਆਈ। High Court ਨੇ ਬਹੁਤ ਸਖਤ ਫੈਸਲਾ ਤੇ ਸਖਤ ਟਿੱਪਣੀਆਂ ਇਸ ਮਾਮਲੇ ਤੇ ਕੀਤੀਆਂ ਨੇ। ਪੂਰੇ ਦੇਸ਼ ਦੇ ਵਿੱਚ ਇਸ ਮਸਲੇ ਦੀ ਚਰਚਾ ਫੈਲ ਗਈ ਹੈ, ਕਿਉਂਕਿ ਆਪਣੇ ਆਪ ਦੇ ਵਿੱਚ ਇਹ ਬਹੁਤ ਵੱਡੀ ਗੱਲ ਹੈ ਕਿ ਜਿਹੜੇ ਛੱਬੀ ਹਜ਼ਾਰ Teacher ਇੱਕ ਸਰਕਾਰ ਨੇ ਭਰਤੀ ਕੀਤੇ ਸੀ, ਅੱਠ ਸਾਲ ਉਹਨਾਂ ਨੂੰ ਨੌਕਰੀ ਕਰਦਿਆਂ ਨੂੰ ਹੋ ਗਏ ਸੀ, ਅੱਠ ਸਾਲ ਉਹਨਾਂ ਨੇ ਤਨਖਾਹ ਲਈ ਹੈ, ਤਾਂ ਅੱਜ ਉਹਨਾਂ ਦੀ ਨੌਕਰੀ ਰੱਦ ਕਰ ਦਿੱਤੀ ਗਈ ਹੈ। ਹੁਣ ਕੀ ਉਹ ਅੱਠ ਸਾਲ ਦੀ ਤਨਖਾਹ ਵਾਪਸ ਦੇ ਪਾਉਣਗੇ? ਜਿਨ੍ਹਾਂ ਨੇ ਕਿਸੇ ਨੇ ਘਰ ਬਣਾ ਲਿਆ, ਕਿਸੇ ਨੇ ਉਹ ਤਨਖਾਹ ਜਿਹੜੀ ਹੈ ਉਹਦਾ ਇਲਾਜ ਕਰਾ ਲਿਆ, ਜਾਂ ਕਿਸੇ ਨੇ ਉਸ ਤਨਖਾਹ ਨਾਲ ਆਪਣੇ ਬੱਚਿਆਂ ਦੀਆਂ ਫੀਸਾਂ ਦੇ ਲਈਆਂ, ਖਾਣਾ ਪਾਣੀ ਖਾ ਲਿਆ, ਕੀ ਉਹ ਤਨਖਾਹ ਵਾਪਸ ਦੇ ਸਕਣਗੇ? ਕੀ High Court ਦੇ ਇਹ ਜਿਹੜੇ ਹੁਕਮ ਨੇ ਇਹਨਾਂ ਦੇ ਉੱਪਰ ਜਿਹੜੀ ਸਰਕਾਰ ਹੈ ਉਹ ਸਖਤੀ ਨਾਲ ਕੰਮ ਕਰ ਸਕੇਗੀ? ਇਹ ਗੱਲਾਂ ਪੂਰੀ ਚਰਚਾ 'ਚ ਨੇ ਇਸ ਵਕਤ, ਉਹ ਜਿਹੜੇ ਅਧਿਆਪਕ ਨੇ ਜਿਨ੍ਹਾਂ ਦੀ ਨੌਕਰੀ ਰੱਦ ਕੀਤੀ ਹੈ, ਕੀ ਹੁਣ ਉਹ ਸੁਪਰੀਮ ਕੋਰਟ ਜਾਣਗੇ? ਸੁਪਰੀਮ ਕੋਰਟ ਇਹਦੇ ਉੱਪਰ ਇਹੀ ਫੈਸਲਾ ਜਾਰੀ ਰੱਖੇਗੀ ਜਾਂ ਬਦਲ ਦੇਵੇਗੀ? ਇਹ ਵੱਡਾ ਸਵਾਲ ਬਣਿਆ। ਪਰ ਇੱਥੇ ਇੱਕ ਗੱਲ ਸੋਚਣ ਵਾਲੀ ਹੈ ਕਿ ਗਲਤੀ ਉਹਨਾਂ ਦੀ ਨਹੀਂ ਜਿਹੜੇ ਛੱਬੀ ਹਜ਼ਾਰ Teacher ਰੱਖੇ ਗਏ। ਉਹਨਾਂ ਦੇ ਵਿੱਚੋਂ ਕੁਝ ਕੁ ਹੋ ਸਕਦੇ ਨੇ ਜਿਹੜੇ ਭ੍ਰਿਸ਼ਟਾਚਾਰ ਨਾਲ ਜਾਂ ਰਿਸ਼ਵਤਖੋਰੀ ਨਾਲ ਰੱਖੇ ਗਏ ਹੋਣ, ਪਰ ਸਾਰੇ ਨਹੀਂ। ਇੱਥੇ ਆਟੇ ਨਾਲ ਘੁਣ ਵੀ ਪੀਸਿਆ ਜਾਂਦਾ ਹੈ, ਘੁਣ ਦੇ ਨਾਲ ਆਟਾ ਵੀ ਪੀਸਿਆ ਜਾਂਦਾ, ਦੋਵੇਂ ਗੱਲਾਂ ਨੇ। ਸੋ ਬਹੁਤ ਉਹ ਲੋਕ ਜਿਹੜੇ ਮਿਹਨਤਾਂ ਕਰਦੇ ਨੇ, ਮੁਸ਼ੱਕਤਾਂ ਕਰਦੇ ਨੇ, ਇਸ ਭ੍ਰਿਸ਼ਟਾਚਾਰੀ ਸਿਸਟਮ ਦੇ ਵਿੱਚ ਉਹ ਵੀ ਰਗੜੇ ਜਾਂਦੇ ਨੇ ਤੇ ਇੱਥੇ ਵੀ ਲਾਜ਼ਮੀ ਹਜ਼ਾਰਾਂ ਦੀ ਤਾਦਾਦ 'ਚ ਉਹ ਹੋਣਗੇ ਜਿਹੜੇ ਸੱਚੇ ਸੁੱਚੇ ਤੇ ਸਹੀ ਹੋਣਗੇ, ਪਰ ਉਹ ਵੀ ਰਗੜੇ ਗਏ ਨੇ। ਮੈਨੂੰ ਲੱਗਦਾ ਹੈ ਕਿ ਇਸ ਫੈਸਲੇ ਦੇ ਉੱਪਰ ਅਧਿਆਪਕਾਂ ਤੇ ਕਾਰਵਾਈ ਨਾਲੋਂ ਜੇਕਰ ਰੱਖਣ ਵਾਲਿਆਂ ਤੇ ਕਾਰਵਾਈ ਵੱਧ ਸਖਤ ਹੋਵੇ ਤਾਂ ਇਸ ਤੋਂ ਵੀ ਵੱਧ ਠੀਕ ਗੱਲ ਹੋ ਸਕਦੀ ਹੈ, ਕਿਉਂਕਿ Punjab 'ਚ ਵੀ ਆਪਾਂ ਦੇਖਦੇ ਹਾਂ ਭਰਤੀਆਂ ਹੁੰਦੀਆਂ ਨੇ, ਰੌਲੇ ਪੈਂਦੇ ਨੇ। ਕਿੰਨੀਆਂ ਭਰਤੀਆਂ ਹੋਈਆਂ ਜਿਹੜੀਆਂ ਰੱਦ ਕਰ ਦਿੱਤੀਆਂ ਗਈਆਂ, ਕਿੰਨੀਆਂ ਇਹੋ ਜਿਹੀਆਂ ਪੋਸਟਾਂ ਕੱਢੀਆਂ ਜਿਹੜੀਆਂ ਪੋਸਟਾਂ ਕੱਢ ਕੇ ਤੇ ਮੁੜ ਕੇ ਦੁਬਾਰਾ ਉਹਨਾਂ ਪੋਸਟਾਂ ਦੇ ਉੱਪਰ ਭਰਤੀ ਨਹੀਂ ਕੀਤੀ ਗਈ। ਸਰਕਾਰੀ ਕਾਲਜਾਂ ਦੇ ਵਿੱਚ ਜਿਹੜੇ ਪ੍ਰੋਫੈਸਰ, ਅਸਿਸਟੈਂਟ ਪ੍ਰੋਫੈਸਰ ਰੱਖੇ ਸੀਗੇ Punjab 'ਚ ਚੰਨੀ ਸਰਕਾਰ ਵੇਲੇ, ਤੇ ਉਹ ਫਿਰ ਮਾਮਲਾ High Court ਚਲਾ ਗਿਆ, ਉਹਦੇ 'ਚ ਖਾਮੀਆਂ ਦੀ ਸ਼ਿਕਾਇਤ ਕੀਤੀ ਗਈ ਤਾਂ ਉਹ ਜਿਹੜੇ ਰੱਖੇ ਗਏ ਸੀ ਉਹ ਵਿਚਾਰੇ ਅੱਧ ਵਿਚਾਲੇ ਲਟਕਦੇ ਫਿਰਦੇ ਨੇ। ਕਈਆਂ ਨੇ ਆਪਣੀਆਂ ਹੋਰ ਪਾਸਿਆਂ ਤੋਂ ਨੌਕਰੀਆਂ ਛੱਡ ਦਿੱਤੀਆਂ ਸੀਗੀਆਂ ਤੇ ਉਹ ਸਾਰੇ ਲਟਕਦੇ ਫਿਰ ਰਹੇ ਨੇ, ਉਹਨਾਂ ਨੂੰ ਕੋਈ ਨਹੀਂ ਪੁੱਛ ਰਿਹਾ, ਉਹਨਾਂ ਦਾ ਕੀ ਦਰਦ ਹੈ ਉਹੀ ਜਾਣਦੇ ਨੇ। ਪਰ ਇੱਥੇ ਗਲਤੀ ਆਮ ਲੋਕਾਂ ਦੀ ਨਹੀਂ, ਸਰਕਾਰਾਂ ਦੀ ਹੈ, ਸਿਸਟਮ ਦੀ ਹੈ, ਪ੍ਰਬੰਧ ਦੀ ਹੈ। ਪ੍ਰਬੰਧ ਦੀਆਂ ਗੜਬੜਾਂ ਦਾ ਸਿਲਾ ਹਮੇਸ਼ਾ ਲੋਕ ਭੁਗਤਦੇ ਨੇ। ਹੁਣ ਜਦੋਂ Punjab ਦੇ ਵਿੱਚ Punjab ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਤੇ ਭਗਵੰਤ ਮਾਨ ਹੋਰਾਂ ਦੀ ਸਰਕਾਰ ਦੇ ਦਰਮਿਆਨ ਟਕਰਾਓ ਚੱਲਦਾ ਰਿਹਾ, ਉਹਦੇ ਵਿੱਚ ਵੀ ਸਿਆਸੀ, ਅਸਲ ਤਾਂ ਸਿਆਸਤ ਸੀਗੀ, ਪਰ ਉਹਦਾ ਵੀ ਖਮਿਆਜਾ ਲੋਕਾਂ ਦੇ ਕੰਮਾਂ 'ਚ ਹੋ ਰਹੀ ਦੇਰੀ ਦੇ ਨਾਲ ਭੁਗਤਿਆ ਲੋਕਾਂ ਨੇ ਆ, ਆਮ ਜਨਤਾ ਨੇ ਆ। ਸੋ ਮੈਨੂੰ ਲੱਗਦਾ ਹੈ ਕਿ ਸਾਡੇ ਦੇਸ਼ ਦੇ ਵਿੱਚ ਇਹ ਜਿਹੜਾ ਭ੍ਰਿਸ਼ਟਾਚਾਰ ਹੈ, ਇਹ ਜਿਹੜੀ ਬੇਈਮਾਨੀ ਹੈ, ਇਹ ਲਾਜ਼ਮੀ ਤੌਰ ਤੇ ਬਹੁਤ ਵੱਡਾ ਨੁਕਸਾਨ ਕਰ ਰਹੀ ਹੈ। ਦੇਖੋ, ਪਹਿਲਾਂ ਜਦੋਂ ਬੱਚੇ ਹੁੰਦੇ ਨੇ ਪੜ੍ਹ ਰਹੇ ਤਾਂ ਉਦੋਂ ਤੋਂ ਹੀ ਨਕਲ ਦੇ ਰੂਪ 'ਚ ਇਹ ਬੇਈਮਾਨੀ ਜਿਹੜੀ ਆ ਇਹ ਆਉਣੀ ਸ਼ੁਰੂ ਹੋ ਜਾਂਦੀ ਆ। ਅਸੀਂ ਦੇਖਦੇ ਰਹੇ ਹਾਂ ਜਦੋਂ ਪੜ੍ਹਦੇ ਸੀਗੇ ਦਸਵੀਂ 'ਚ, ਪਲੱਸ ਟੂ 'ਚ, ਬੀਏ 'ਚ, ਜਿਨ੍ਹਾਂ ਦੇ ਮਾਪਿਆਂ ਦੀ ਕਾਲਜ ਤੱਕ ਜਾਂ ਸੈਂਟਰ ਤੱਕ ਪਹੁੰਚ ਹੁੰਦੀ ਸੀ, ਜਿਹੜਾ ਐਗਜ਼ਾਮੀਨੇਸ਼ਨ ਸੈਂਟਰ ਜਿੱਥੇ Paper ਹੁੰਦਾ, ਉਹਨਾਂ ਬੱਚਿਆਂ ਲਈ ਕਈ ਵਾਰੀ ਕਮਰੇ ਹੀ ਅਲੱਗ ਲਾ ਦਿੱਤੇ ਜਾਂਦੇ ਸੀ, ਉਹਨਾਂ ਨੂੰ Paper 'ਚ ਨਕਲ ਵੀ ਕਰਾਈ ਜਾਂਦੀ ਸੀ। ਅਸੀਂ ਦੇਖਦੇ ਰਹੇ ਹਾਂ ਸਭ ਕੁਝ। ਉਸ ਤੋਂ ਬਾਅਦ ਆਪ ਵੀ ਡਿਊਟੀ ਕਰਕੇ ਵੇਖੀ ਸੀ ਤੇ ਉਦੋਂ ਵੀ ਦੇਖਦੇ ਰਹੇ ਕਿ ਜਿਹਨਾਂ ਦੀਆਂ ਕੋਈ ਤਾਰਾਂ ਜੁੜੀਆਂ ਹੁੰਦੀਆਂ ਨੇ, ਉਹਨਾਂ ਦੀਆਂ ਸਿਫਾਰਸ਼ਾਂ ਆਉਂਦੀਆਂ ਨੇ, ਉਹਨਾਂ ਨੂੰ ਫਿਰ ਵੱਖਰਾ ਪ੍ਰਬੰਧ ਕਰਕੇ Paper ਦੇ ਦਰਮਿਆਨ ਨਕਲਾਂ ਕਰਾਈਆਂ ਜਾਂਦੀਆਂ ਨੇ। ਉਹਨਾਂ ਦੇ ਚੰਗੇ ਨੰਬਰ ਲਿਆਉਣ ਲਈ ਉਹਨਾਂ ਨੂੰ ਵਿਸ਼ੇਸ਼ ਸਾਰਾ ਕੁਝ ਕੀਤਾ ਜਾਂਦਾ। ਇੱਥੋਂ ਤੱਕ ਵੀ ਚੱਲਦਾ ਕਿ ਜਿੱਥੇ Paper ਚੈੱਕ ਹੁੰਦੇ ਨੇ ਉੱਥੋਂ ਤੱਕ ਵੀ ਪਹੁੰਚ ਕਰ ਲਈ ਜਾਂਦੀ ਆ। ਤੇ ਇਸ ਤਰ੍ਹਾਂ ਕਰਕੇ ਜਿਹੜੇ ਨਕਲਾਂ ਦੇ ਨਾਲ ਪਾਸ ਹੋਏ ਨੇ, ਕਈ ਵਾਰ ਅਸੀਂ ਉਹ ਮਿਹਨਤ ਵਾਲਿਆਂ ਨਾਲੋਂ ਅੱਗੇ ਨਿਕਲਦੇ ਦੇਖੇ ਨੇ। ਇੱਥੇ ਖੋਤੇ ਤੇ ਘੋੜੇ ਦਾ ਮੁੱਲ ਇੱਕ ਪੈਂਦਾ ਵੇਖਿਆ। ਔਰ ਮੈਂ ਕਈ ਵਾਰ ਕਹਿਣਾ ਹੁੰਨਾ ਕਿ ਆ ਜਿਹੜੇ ਇੰਜੀਨੀਅਰਾਂ ਦੇ ਬਣਾਏ ਪੁਲ ਡਿੱਗਦੇ ਨੇ, ਇਹ ਉਹੀ ਇੰਜੀਨੀਅਰ ਨੇ ਜਿਹੜੇ ਇੱਦਾਂ ਛੋਲੇ ਦੇ ਕੇ ਪਾਸ ਹੋਏ ਨੇ। ਇਹ ਜਿਹੜੀਆਂ ਖਬਰਾਂ ਆਉਂਦੀਆਂ ਨੇ ਕਿ ਆਪਰੇਸ਼ਨ ਦੇ ਦਰਮਿਆਨ ਪੇਟ ਦੇ ਵਿੱਚ ਹੀ ਪੱਟੀਆਂ ਰਹਿ ਗਈਆਂ, ਕੈਂਚੀ ਰਹਿ ਗਈ ਡਾਕਟਰ ਤੋਂ, ਇਹ ਉਹੀ ਡਾਕਟਰ ਹੁੰਦੇ ਨੇ ਜਿਹੜੇ ਛੋਲੇ ਦੇ ਕੇ ਪਾਸ ਹੋਏ ਹੁੰਦੇ ਨੇ। ਜਦੋਂ ਅਸੀਂ ਇਹ ਸੁਣਦੇ ਹਾਂ ਕਿ ਫਲਾਣੇ ਵਕੀਲ ਨੇ ਫਲਾਣਾ ਕੇਸ ਲੜਿਆ, ਕੇਸ ਮਾਮੂਲੀ ਸੀ ਪਰ ਉਹ ਫਿਰ ਵੀ ਸਜ਼ਾ ਕਰਵਾ ਦਿੱਤੀ ਉਹਦੇ ਵੱਲੋਂ, ਤਾਂ ਉਹ ਉਹੀ ਵਕੀਲ ਨੇ ਜਿਹੜੇ ਪੜ੍ਹੇ ਨਹੀਂ, ਛੋਲੇ ਦੇ ਕੇ ਪਾਸ ਹੋਏ ਨੇ। ਤਾਂ ਮੈਨੂੰ ਇੰਝ ਲੱਗਦਾ ਹੈ ਕਈ ਵਾਰ ਅਸੀਂ ਇਹੋ ਜਿਹੇ ਅਧਿਆਪਕ ਵੀ ਵੇਖਦੇ ਹਾਂ ਜਿਨ੍ਹਾਂ ਨੂੰ ਉਹਨਾਂ ਦੇ ਵਿਸ਼ੇ ਦਾ ਹੀ ਇੱਲ ਦਾ ਕੁੱਕੜ ਨਹੀਂ ਆਉਂਦਾ ਹੁੰਦਾ, ਤੇ ਉਹ ਉਹੀ ਅਧਿਆਪਕ ਹੁੰਦੇ ਨੇ ਜਿਹੜੇ ਛੋਲੇ ਦੇ ਕੇ ਪਾਸ ਹੋਏ ਨੇ। ਔਰ ਕਈ ਵਾਰ ਅਸੀਂ ਦੇਖਦੇ ਹਾਂ ਕਿ ਜਿਹੜੀ ਸਾਇੰਸ Teacher ਹੈ, ਜਿਹੜੀ ਵਿਗਿਆਨ ਦੀ Teacher ਹੁੰਦੀ ਹੈ, ਉਹ ਵੀ ਤਰ੍ਹਾਂ ਤਰ੍ਹਾਂ ਦੇ ਅੰਧ ਵਿਸ਼ਵਾਸਾਂ ਨਾਲ ਭਰੀ ਹੁੰਦੀ ਹੈ। ਉਹ ਨਿੱਕੇ ਨਿੱਕੇ ਧਾਗੇ ਤਵੀਜ਼ਾਂ 'ਚ ਯਕੀਨ ਰੱਖਦੀ ਹੈ, ਉਹ ਦਿਨਾਂ ਵਾਰਾਂ ਦੇ ਮਾੜੇ ਚੰਗੇ 'ਚ ਯਕੀਨ ਰੱਖਦੀ ਹੈ, ਉਹ ਵਰਤ ਰੱਖਦੀ ਫਿਰਦੀ ਹੈ ਲੰਬੀਆਂ ਉਮਰਾਂ ਕਰਨ ਦੇ ਲਈ, ਉਹ ਕਿੰਨੀ ਤਰ੍ਹਾਂ ਦੇ ਹੋਰ ਵਹਿਮਾਂ ਭਰਮਾਂ ਦਾ ਸ਼ਿਕਾਰ ਖੁਦ ਹੁੰਦੀ ਹੈ। ਤਾਂ ਉਹ ਫਿਰ ਵਿਗਿਆਨ Teacher ਕਿਵੇਂ ਹੋ ਸਕਦੀ ਹੈ? ਉਹ ਲੋਕਾਂ ਦੇ ਦਿਮਾਗਾਂ ਨੂੰ, ਬੱਚਿਆਂ ਦੇ ਦਿਮਾਗਾਂ ਨੂੰ ਰੌਸ਼ਨ ਕਿਵੇਂ ਕਰ ਸਕਦੀ ਹੈ? Teacher ਦਾ ਕੰਮ ਖੁਦ ਜਲ ਕੇ ਰੌਸ਼ਨੀ ਪੈਦਾ ਕਰਨਾ ਹੈ, ਤੇ ਜਿਨ੍ਹਾਂ ਦੇ ਆਪਣੇ ਦਿਮਾਗਾਂ 'ਚ ਹੀ ਹਨੇਰ ਭਰਿਆ ਹੋਵੇ ਉਹ ਰੌਸ਼ਨੀ ਕਰ ਕਿਵੇਂ ਸਕਦੇ ਨੇ? ਸੋ ਇਹ ਸਭ ਜਿਹੜਾ ਨਕਲਾਂ ਦਾ ਕੀਤਾ ਕਰਾਇਆ। ਸੋ ਅੱਜ ਜਿਹੜੀ ਇਹ ਪੱਛਮੀ ਬੰਗਾਲ ਤੋਂ ਖਬਰ ਆ ਰਹੀ ਹੈ, ਇਹ ਤੁਹਾਡੇ ਸਾਰਿਆਂ ਦੇ ਸੁਣਨ ਤੇ ਸਮਝਣ ਵਾਲੀ ਹੈ, ਕਿਉਂਕਿ ਖਬਰ ਵੱਡੀ ਹੈ। ਛੱਬੀ ਹਜ਼ਾਰ Teacher ਜਿਹੜੇ ਦੋ ਹਜ਼ਾਰ ਸੋਲਾਂ ਦੇ ਵਿੱਚ ਪੱਛਮੀ ਬੰਗਾਲ ਦੀ ਸਰਕਾਰ ਨੇ ਟੈਸਟ ਲੈ ਕੇ ਭਰਤੀ ਕੀਤੇ ਸੀ, ਉਹਨਾਂ ਛੱਬੀ ਹਜ਼ਾਰ ਟੀਚਰਾਂ ਦੀ ਜਿਹੜੀ ਨੌਕਰੀ ਹੈ High Court ਨੇ ਰੱਦ ਕਰ ਦਿੱਤੀ ਹੈ ਤੇ ਅੱਠ ਸਾਲ ਦੀ ਤਨਖਾਹ ਵਾਪਸ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਹੁਣ ਤੁਸੀਂ ਦੇਖੋ ਵੀ ਇਹ ਕਿਉਂ ਕੀਤਾ ਗਿਆ। ਇਸ ਕਰਕੇ ਕਿਉਂਕਿ ਸ਼ਿਕਾਇਤ ਕੀਤੀ ਗਈ ਸੀ, High Court ਦੇ ਵਿੱਚ ਕੇਸ ਸੀਗਾ ਕਿ ਇਹ ਭਰਤੀ ਜਿਹੜੀ ਆ ਦੋ ਨੰਬਰ ਦੇ ਤਰੀਕੇ ਨਾਲ ਗੜਬੜ ਨਾਲ ਕੀਤੀ ਗਈ ਆ, ਇਹਦੇ 'ਚ ਘਾਲਾ ਮਾਲਾ ਹੋਇਆ, ਤੇ High Court ਨੂੰ ਜਦੋਂ ਇਹ ਚੀਜ਼ ਕਾਫੀ ਹੱਦ ਤੱਕ ਜਾਪੀ ਹੈ ਵੀ ਇੰਜ ਹੋਇਆ, ਤਾਂ ਫਿਰ High Court ਨੇ ਇਹ ਭਰਤੀ ਜਿਹੜੀ ਰੱਦ ਕੀਤੀ ਹੈ ਔਰ ਅੱਠ ਸਾਲ ਦੀ ਤਨਖਾਹ ਵਾਪਸ ਕਰਨ ਦੇ ਹੁਕਮ ਟੀਚਰਾਂ ਨੂੰ ਜਾਰੀ ਕਰ ਦਿੱਤੇ ਨੇ। ਔਰ ਇਹ ਵੱਡੀ ਖਬਰ ਜਿਹੜੀ ਹੈ, ਇਹ ਚੁਫੇਰੇ ਅਸਰ ਪਾਵੇਗੀ। Punjab ਦੇ ਵਿੱਚ ਵੀ ਕਈ ਸਾਰੀਆਂ ਭਰਤੀਆਂ ਜਿਹੜੀਆਂ ਉਹ ਸ਼ੱਕ ਦੇ ਦਾਇਰੇ 'ਚ ਮੰਨੀਆਂ ਜਾਂਦੀਆਂ ਨੇ। ਪਿੱਛੇ ਜਾਂ Punjab ਸਰਕਾਰ ਨੇ ਦੋ ਕੁ ਭਰਤੀਆਂ ਜਿਹੜੀਆਂ ਉਹ ਰੱਦ ਵੀ ਕੀਤੀਆਂ ਸੀ। ਤਹਿਸੀਲਦਾਰਾਂ ਦੀ ਇੱਕ ਭਰਤੀ ਦੀ ਗੜਬੜ ਸਾਹਮਣੇ ਆਈ ਸੀ ਤੇ ਹੋਰ ਵੀ ਇਸ ਤਰ੍ਹਾਂ ਆਈਆਂ ਸੀਗੀਆਂ, ਪਰ ਉਹਨਾਂ ਤੇ ਬਾਅਦ ਦੇ ਵਿੱਚ ਅਜੇ ਤੱਕ ਕੀ ਹੋਇਆ, ਉਹ ਜਾਣਨਾ ਅਜੇ ਬਾਕੀ ਹੈ। ਕਈ ਵਾਰ ਇੰਜ ਵੀ ਹੁੰਦਾ ਕਿ ਗੜਬੜੀਆਂ ਜਦੋਂ ਸਾਬਤ ਹੋ ਰਹੀਆਂ ਹੋਣ ਤਾਂ ਉਹ ਕਈ ਤਰੀਕਿਆਂ ਨਾਲ ਅੰਦਰੇ ਅੰਦਰ ਦਬਾ ਦਿੱਤੀਆਂ ਜਾਂਦੀਆਂ। ਇੱਕ ਹੱਦ ਤੱਕ ਮੀਡੀਆ ਦਾ ਮੂੰਹ ਵੀ ਜਿਹੜੀਆਂ ਨੋਟਾਂ ਦੀਆਂ ਗੁੱਥੀਆਂ ਨਾਲ ਬੰਦ ਕਰ ਦਿੱਤਾ ਜਾਂਦਾ ਹੈ। ਸਾਰੇ ਮੀਡੀਆ ਦਾ ਨਹੀਂ, ਜਿਹੜਾ ਉਹ ਮੀਡੀਆ ਜਿਹੜਾ ਬੰਦ ਹੋ ਸਕਦਾ ਹੁੰਦਾ। ਤਾਂ ਇਸ ਤਰ੍ਹਾਂ ਸਭ ਕੁਝ ਜਿਹੜਾ ਉਹ ਚੱਲਦਾ ਰਹਿੰਦਾ, ਕੁੱਤੀ ਚੋਰਾਂ ਨਾਲ ਰਲੀ ਰਹਿੰਦੀ ਆ। ਬਹੁਤ ਮਿਹਰਬਾਨੀ, ਸ਼ੁਕਰੀਆ।